ਧੰਨ ਸ੍ਰੀ gurugranthsahibji ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ। ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਤੀਜਾ, ਮਨਮੁਖ ਕਰਮ ਕਮਾਵਣੇ ਜਿਉ ਦੁਹਾਗਣ ਤਨ ਸ਼ਿੰਗਾਰ। ਮਨਮੁਖ ਜਿਹੜੇ ਰੱਬ ਤੋਂ ਟੁੱਟੇ ਰਹਿੰਦੇ ਨੇ, ਮਨ ਦੇ ਪਿੱਛੇ ਲੱਗਦੇ ਨੇ, ਪ੍ਰਮਾਤਮਾ ਤੋਂ ਵਿਛੜੇ ਰਹਿੰਦੇ ਨੇ। ਮਨਮੁਖ ਕਰਮ ਕਮਾਵਣੇ, ਮਨਮੁਖਾਂ ਦੇ ਕਰਮ ਭਾਵੇਂ ਧਾਰਮਿਕ ਹੋਣ, ਵੇਸ਼ ਭਾਵੇਂ ਧਾਰਮਿਕ ਹੋਵੇ, ਦਿਖਾਵਾ ਉਹਨਾਂ ਦਾ ਚਾਹੇ ਧਾਰਮਿਕ ਹੋਵੇ। ਗੁਰੂ ਅਮਰਦਾਸ ਪਾਤਸ਼ਾਹ ਜੀ ਉਹਨਾਂ ਪ੍ਰਥਾਏ ਸਮਝਾਉਂਦੇ ਨੇ, ਮਨਮੁਖ ਕਰਮ ਕਮਾਵਣੇ ਜਿਉ ਦੁਹਾਗਣ ਤਨ ਸ਼ਿੰਗਾਰ। ਉਹਨਾਂ ਦੇ ਧਾਰਮਿਕ ਵਿਖਾਵੇ ਇਵੇਂ ਨੇ ਜਿਵੇਂ ਕਿਸੇ ਦੁਹਾਗਣ ਨੇ ਸ਼ਿੰਗਾਰ ਕੀਤਾ ਹੋਵੇ। ਸੇਜੈ ਕੰਤ ਨ ਆਵੇ ਨਿਤ ਨਿਤ ਹੋਏ ਖੁਆਰ। ਪ੍ਰਭੂ ਪਤੀ ਉਹਨਾਂ ਨੂੰ ਕਦੇ ਵੀ ਨਹੀਂ ਮਿਲਦਾ ਜਿਨ੍ਹਾਂ ਦੇ ਹਿਰਦੇ ਵਿੱਚ ਖੁਆਰੀ ਵਾਲੇ ਕੰਮ ਨੇ। ਮਿੱਠਾ ਬੋਲੇ, ਪਾਤਸ਼ਾਹ ਜੀ ਕਹਿ ਰਹੇ ਨੇ, ਨਿਤ ਨਿਤ ਹੋਵੈ ਖੁਆਰ, ਪਿਰ ਕਾ ਮਹਿਲ ਨਾ ਪਾਵਈ ਨਾ ਦਿਸੈ ਘਰਬਾਰ। ਪਿਰ ਕਾ ਮਹਿਲ ਭਾਵ ਕਿ ਪਰਮਾਤਮਾ ਦਾ ਘਰ, ਪਰਮਾਤਮਾ ਦੇ ਨਾਮ ਦੇ ਉਹਨਾਂ ਨੂੰ ਸਮਝ ਨਹੀਂ ਆਉਂਦੇ। ਨਾ ਦਿਸੈ ਘਰ ਬਾਰ, ਜਿਹੜਾ ਸਾਡਾ ਅਸਲੀ ਘਰ ਹੈ, ਉਸ ਵਾਹਿਗੁਰੂ ਦੀ ਕਿਰਪਾ ਸਦਕਾ ਅਸੀਂ ਸੰਸਾਰ ਤੇ ਜੀਵਨ ਹੰਢਾਉਣ ਵਾਸਤੇ ਆਏ ਹਾਂ। ਇਹ ਆਤਮਾ ਉਸ ਪਰਮਾਤਮਾ ਦੀ ਜੋਤ ਵਿੱਚ ਵਿਰਾਜਮਾਨ ਹੋ ਜਾਣੀ ਹੈ। ਉਹ ਘਰ ਨੂੰ ਪਹਿਚਾਨਣ ਦਾ ਯਤਨ ਨਹੀਂ ਕਰਦੇ। ਭਾਈ ਰੇ ਇੱਕ ਮਨ ਨਾਮ ਧਿਆਏ, ਹੇ ਭਲਿਆ ਲੋਕਾ ਇੱਕ ਮਨ ਚਿੱਤ ਹੋ ਕੇ ਨਾਮ ਨੂੰ ਧਿਆਉਣਾ ਕਰ। ਸੰਤਾਂ ਸੰਗਤ ਮਿਲ ਰਹੈ, ਤੂੰ ਇਤਨਾ ਕੁ ਯਤਨ ਕਰ, ਸੰਗਤ ਵਿੱਚ ਮਿਲ ਕੇ, ਸੰਗਤ ਵਿੱਚ ਬੈਠ ਕੇ, ਸੰਤਾਂ ਸੰਗਤ ਮਿਲ ਰਹੈ, ਜਪ ਰਾਮ ਨਾਮ ਸੁਖ ਹੋਏ। ਸੰਗਤ ਵਿੱਚ ਬੈਠ ਕੇ ਜੇ ਤੂੰ ਨਾਮ ਜਪੇਗਾ, ਰਾਮ ਨਾਮ ਸਿਮਰਨ ਕਰੇਗਾ, ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਰਹਾਉ। ਗੁਰਮੁਖ ਸਦਾ ਸੁਹਾਗਣੀ, ਜਿਹੜੇ ਗੁਰਮੁਖ ਨੇ ਗੁਰੂ ਵੱਲ ਮੁਖ ਰੱਖਦੇ ਨੇ, ਗੁਰੂ ਨੂੰ ਅਹਿਮੀਅਤ ਦਿੰਦੇ ਨੇ। ਇਸ ਸੰਸਾਰ ਵਿੱਚ ਜੀਵਨ ਜਿਉਂਦਿਆਂ ਦਰ ਘਰ ਦੇ ਨਾਲ, ਨਾਮ ਸਿਮਰਨ ਦੇ ਨਾਲ ਗੁਰੂ ਦੱਸੇ ਮਾਰਗ ਤੇ ਚੱਲਦੇ ਨੇ। ਗੁਰਮੁਖ ਸਦਾ ਸੁਹਾਗਣੀ, ਉਹ ਗੁਰਮੁਖੀ ਸੁਹਾਗਣ ਨੇ, ਭਾਵ ਕਿ ਸੋਹਣੇ ਨੇ, ਸੁਹਾਗ ਭਰੇ ਨੇ। ਫਿਰ ਰਾਖਿਆ ਉਰ ਧਾਰ, ਤੇ ਉਹਨਾਂ ਦੇ ਸੰਸਾਰ ਤੇ ਪਤ ਉਹ ਪਰਮਾਤਮਾ ਪਤੀ ਆਪ ਰੱਖਦਾ ਹੈ। ਮਿੱਠਾ ਬੋਲੇ ਨਿਵ ਚਲੈ ਸੇਜੈ ਰਵੈ ਪਤਾਰ। ਇਹ ਗੁਣ ਅਮਰਦਾਸ ਪਾਤਸ਼ਾਹ ਜੀ ਨੇ ਦੱਸੇ ਨੇ। ਮਿੱਠਾ ਬੋਲੇ ਸੰਸਾਰ ਵਿੱਚ ਨਿਮਰਤਾ ਦਾ ਅਧੀਨ ਹੋ, ਮੰਦੇ ਬੋਲ ਤੋਂ ਛੁੱਟ ਕੇ ਕਿਸੇ ਦੇ ਨਾਲ ਮਿੱਠਾ ਬੋਲ, ਮਿੱਠਾ ਬੋਲੇ ਨਿਵ ਚਲੈ, ਨਿਮਰਤਾ ਦੇ ਵਿੱਚ ਚੱਲ, ਸੇਜੈ ਰਵੈ ਭਤਾਰ, ਤੇ ਤਾਂ ਤੂੰ ਪਰਮਾਤਮਾ ਦੇ ਹਜ਼ੂਰੇ ਵਿੱਚ ਪ੍ਰਵਾਨ ਹੋਵੇਗਾ। ਸੋਭਾਵੰਤੀ ਸੁਹਾਗਣੀ ਜਿਨ ਗੁਰ ਕਾ ਹੇਤ ਅਪਾਰ, ਉਹ ਸੁਹਾਗਣੀਆਂ ਨੇ, ਉਹਨਾਂ ਦੀ ਸ਼ੋਭਾ ਇਸ ਸੰਸਾਰ ਤੇ ਹੁੰਦੀ ਹੈ ਜਿਨ੍ਹਾਂ ਦਾ ਹੇਤ ਪਿਆਰ ਆਪਣੇ ਗੁਰੂ ਦੇ ਨਾਲ ਲੱਗਾ ਰਹਿੰਦਾ ਹੈ। ਪੂਰਾ ਭਾਗ ਸਤਿਗੁਰ ਮਿਲੈ ਜਾਂ ਭਾਗੈ ਕਾ ਉਧੂ ਹੋਏ। ਪੂਰੇ ਭਾਗਾਂ ਦੇ ਨਾਲ, ਕਰਮਾਂ ਦੇ ਨਾਲ ਵਾਹਿਗੁਰੂ ਸਾਨੂੰ ਆਪਣੇ ਨਾਲ ਜੋੜਦਾ ਹੈ। ਪੂਰਾ ਭਾਗ ਉਧੂ ਹੋਏ, ਭਾਗਾਂ ਦੇ ਸਦਕਾ ਜਿਵੇਂ ਆਪਾਂ ਯਤਨ ਕਰਨੇ ਆ, ਇਸ ਸਰੀਰ ਨੂੰ ਗੁਰੂ ਘਰ ਲੈ ਕੇ ਆਉਂਦੇ ਆ, ਗੁਰੂ ਦੀ ਮਿਹਰਾਮਤ ਹਾਸਲ ਕਰਨ ਦਾ, ਕਰਮ ਨੂੰ ਚੰਗਿਆਂ ਕਰਨ ਦਾ ਯਤਨ ਕਰਨੇ ਆ, ਇਸੇ ਤਰ੍ਹਾਂ ਸਾਡੇ ਭਾਗ ਉਦਾ ਹੋ ਜਾਂਦੇ ਨੇ, ਪੈਦਾ ਹੋ ਜਾਂਦੇ ਨੇ, ਚੰਗੇ ਭਾਗ ਹੋ ਜਾਂਦੇ ਨੇ। ਅੰਤਰੋਂ ਦੁੱਖ ਭਰਮ ਕੱਟੀਐ, ਫਿਰ ਇਹਨਾਂ ਦੇ ਨਾਲ ਸਾਡੇ ਅੰਦਰੋਂ ਦੁੱਖ ਭਰਮ, ਇੱਕ ਤੇ ਦੁਨਿਆਵੀ ਦੁੱਖ, ਦੂਜੇ ਜਿਹੜੇ ਅਸੀਂ ਭੁਲੇਖੇ ਦੇ ਵਿੱਚ ਪਏ ਆ, ਭਟਕਣਾ ਦੇ ਵਿੱਚ ਪਏ ਆ, ਉਹ ਸਾਰੇ ਖਤਮ ਹੋ ਜਾਂਦੇ ਨੇ। ਸੁੱਖ ਪ੍ਰਾਪਤ ਹੋਏ, ਫਿਰ ਆਤਮਿਕ ਅਤੇ ਦੁਨਿਆਵੀ ਦੋਵੇਂ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰ ਕੈ ਭਾਣੈ ਜੋ ਚੱਲੈ ਦੁੱਖ ਨ ਪਾਵੈ ਕੋਏ। ਜਿਹੜੇ ਗੁਰੂ ਦੇ ਬਚਨਾਂ ਸਦਕਾ ਬਾਣੀ ਦੇ ਅਨੁਸਾਰ ਭਾਣੇ ਵਿੱਚ ਜੀਵਨ ਗੁਜ਼ਾਰਦਾ ਹੈ, ਦੁੱਖ ਨ ਪਾਵੈ ਕੋਏ, ਉਹ ਕੋਈ ਵੀ ਦੁੱਖ ਨਹੀਂ ਪਾਉਂਦਾ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਿਜੇ ਪਾਵੈ ਕੋਏ। ਗੁਰੂ ਦੇ ਭਾਣੇ ਵਿੱਚ ਚੱਲ ਕੇ ਬਾਣੀ ਅਨੁਸਾਰ ਜੀਵਨ ਹੰਢਾ ਕੇ ਅੰਮ੍ਰਿਤ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ, ਨਾਮ ਰਸ ਪੈਦਾ ਹੋ ਜਾਂਦਾ ਹੈ। ਸਹਿਜੇ ਪਾਵੈ ਕੋਏ, ਸਹਿਜ ਅਵਸਥਾ ਦੇ ਨਾਲ, ਨਿਮਰਤਾ ਦੇ ਨਾਲ, ਸੇਵਾ ਦੇ ਨਾਲ ਅਸੀਂ ਇਸ ਨੂੰ ਪਾ ਸਕਨੇ ਹਾਂ। ਜਿਨ੍ਹਾਂ ਪ੍ਰਾਪਤ ਤਿਨ ਪੀਆ ਹਉਮੈ ਵਿੱਚੋਂ ਖੋਏ, ਤੇ ਜਿਨ੍ਹਾਂ ਨੇ ਨਾਮ ਨੂੰ ਜਪਿਆ, ਆਲਸ ਨੂੰ ਤਿਆਗ ਕੇ ਗੁਰੂ ਘਰ ਆ ਕੇ ਬਾਣੀ ਨੂੰ ਸਮਝਣ ਦਾ ਯਤਨ ਕੀਤਾ, ਜਿਨ੍ਹਾਂ ਪ੍ਰਾਪਤ ਤਿਨ ਪੀਆ, ਉਹਨਾਂ ਨੇ ਇਸ ਨਾਮ ਰਸ ਨੂੰ ਪੀ ਲਿਆ, ਚੱਖ ਲਿਆ, ਹਉਮੈ ਵਿੱਚੋਂ ਖੋਏ ਤੇ ਅੰਦਰੋਂ ਹਉਮੈ ਖਤਮ ਹੋ ਗਈ। ਨਾਨਕ ਗੁਰਮੁਖ ਨਾਮ ਧਿਆਈਐ, ਤਿੰਨਾਂ ਗੁਰਮੁਖਾਂ ਨੇ ਨਾਮ ਨੂੰ ਧਿਆਉਣਾ ਕੀਤਾ, ਸੱਚ ਮਿਲਾਵਾ ਹੋਏ ਤੇ ਫਿਰ ਸੱਚੇ ਪਾਤਸ਼ਾਹ ਨੇ ਆਪ ਮੇਲੇ ਬਖਸ਼ੇ। ਪਾਤਸ਼ਾਹ ਸਾਨੂੰ ਵੀ ਸੁਮੱਤ ਬਖਸ਼ਣ, ਇਸ ਸੰਸਾਰ ਵਿੱਚ ਜੀਵਨ ਜਿਉਂਦਿਆਂ ਦੁਨਿਆਵੀ ਕਰਮਾਂ ਕਾਂਡਾਂ ਤੋਂ ਉੱਤੇ ਉੱਠ ਕੇ, ਭਰਮ ਭੁਲੇਖਿਆਂ ਤੋਂ ਉੱਤੇ ਉੱਠ ਕੇ ਗੁਰੂ ਦੇ ਭਾਣੇ ਵਿੱਚ ਚੱਲਣ ਦੀ ਜਾਚ ਆ ਜਾਵੇ ਤੇ ਗੁਰੂ ਦੀ ਨਿਗਾਹ ਵਿੱਚ ਅਸੀਂ ਪ੍ਰਵਾਨ ਹੋ ਜਾਈਏ। ਸੋਨੀਆਂ ਤੋਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।